ਸਰ ਕੀ ਨਾਮ ਤੇ ਆਪਣੇ ਬਾਰੇ ਦੱਸ ਦਿੰਦੇ ਹਾਂ ਜੀ ਮੈਂ ਵਿਕਰਮਜੀਤ ਸਿੰਘ ਜੀ ਪ੍ਰਿੰਸੀਪਲ ਬॉय ਸਕੂਲ ਰੇਰਬਾ ਬਨਾਨਾ ਸਰ ਇਹ ਸਕੂਲ ਦਾ ਕਾਰੋਬਾਰ ਬਣਾਇਆ ਗਿਆ ਕੋਈ ਚਾਹ ਕੋਈ ਟੋਰ ਬਣਾਇਆ ਗਿਆ ਉਹ ਸਮਾਂ ਬਣਾਇਆ ਗਿਆ ਕਿੰਨਾ ਵੱਲੋਂ ਬਣਾਇਆ ਗਿਆ ਸਰ ਜਿਹੜਾ ਆ ஆடிਟੋਰੀਅਮ ਆ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਰ ਜੰਦਰ ਸਿੰਘ ਜੀ ਬੇਤੀ ਵੱਲੋਂ ਜਿਹੜਾ ਇਹ ਕਾਫੀ ਮਨ ਲੋ ਬਹੁਤ ਵਧੀਆ ਸਮਾਨ ਲਾ ਕੇ ਜਿਹੜਾ ਉਹਨਾਂ ਨੇ ਤਿਆਰ ਕਰਾਇਆ ਜਿਹਦੇ ਉੱਤੇ 50 ਤੋਂ 60 ਲੱਖ ਲੱਗਦਾ ਆ ਜੀ ਜਿਹਦੇ ਵਿੱਚ ਉਹਨਾਂ ਹਰ ਸਹੂਲਤ ਦਿੱਤੀ ਆ ਜੀ ਪ੍ਰੋਜੈਕਟਰ ਆ ਤੁਸੀਂ ਇੱਕ ਬਹੁਤ AC ਜਿਹੜਾ ਵਾ ਉਹ ਬਹੁਤ ਵਧੀਆ ਵਾ ਲਾਇਆ ਯੂਨਟ ਹਰ ਤਰ੍ਹਾਂ ਦਾ ਹਰ ਤਰ੍ਹਾਂ ਦੀ ਉਹਦੇ ਵਿੱਚ ਸਹੂਲਤ ਹੈਗੀ ਆ ਜੀ ਤੇ ਮਨੋਨਾ ਆਪਾਂ ਲਈ ਇੱਕ ਸਾਊਂਡ ਸਿਸਟਮ ਤੋਂ ਲੈ ਕੇ ਪ੍ਰੋਜੈਕਟਰ ਫੁੱਲੀ AC ਆ ਜੀ ਤੇ ਇਹੋ ਜਿਹਾ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਹੋਰ ਸਰਕਾਰੀ ਸਕੂਲ ਵਿੱਚ ਹੋਊਗਾ ਜੀ ਤੋਂ ਇਸ ਤੋਂ ਇਲਾਵਾ ਉਹਨਾਂ ਦੀ ਕੋਸ਼ਿਸ਼ ਆ ਕਿ ਜਿਹੜਾ ਸਾਡਾ ਸਕੂਲ ਆ ਇਨੂੰ ਆਪਾਂ ਪੰਜਾਬ ਦਾ ਇੱਕ ਨੰਬਰ ਸਕੂਲ ਬਣਾਉਣਾ ਜੀ ਨੈਕਸਟ ਉਹਨਾਂ ਨੇ ਇਹਦੇ ਉੱਤੇ ਸੋਲਰ ਪਲਾਨ ਲਾ ਰਹੇ ਆ ਉੱਪਰ ਫੁੱਲੀ ਏਸੀ ਲਾ ਰਹੇ ਆ ਜੀ ਤੇ ਇਸ ਤੋਂ ਇਲਾਵਾ ਪ੍ਰੋਜੈਕਟਰ ਐਲਈਡੀ ਸਾਡੀ ਗਰਾਊਂਡ ਮੁਲਹਤਰਾ ਨਾਲ ਬਾਬਾ ਜੀ ਜਿਹੜੇ ਆ ਸਾਡੀ ਸਹਾਇਤਾ ਕਰਦੇ ਆ ਜੀ ਦੇਰੇ ਦੇ ਕਮ ਜਿਹੜਾ ਇਹ ਜਿਹੜਾ ਕਬਣਾਇਆ ਗਿਆ ਇਹ ਤੇ ਮੇਰੇ ਖਿਆਲ ਵਿੱਚ ਸਕੂਲ ਹੈ ਨਹੀਂ ਸਰਕਾਰੀ ਸਕੂਲ ਕਿਤੇ ਹਾਂਜੀ ਸਰ ਸਾਡੇ ਗਰਲ ਸਕੂਲ ਚ ਬਣਿਆ ਸੀਗਾ ਪਰ ਉਹ 40 ਸਾਲ ਪਹਿਲਾਂ ਬਣਿਆ ਸੀਗਾ ਉਹਦੇ ਵਿੱਚ ਜਿਹੜੀਆਂ ਕਮੀਆਂ ਪੇਸ਼ੀਆਂ ਸੀਗੀਆਂ ਇਹਦੇ ਵਿੱਚ ਆਪਾਂ ਦੂਰ ਕਰਤੀਆਂ ਤੇ ਬਹੁਤ ਹੀ ਮਨਲਾ ਵਧੀਆ ਜਿਹੜਾ ਬਣਿਆ ਸਾਰਾ ਬਾਬਾ ਜੀ ਵੱਲੋਂ ਬਖਲ ਗਿਆ ਹਾਂਜੀ ਸਾਰੇ ਸਾਰਾ ਬਾਬਾ ਜੀ ਵੱਲੋਂ ਲਗਾਇਆ ਗਿਆ ਇਹਨਾਂ ਨੇ ਬੇਟਾ ਕੀ ਨਾਮ ਤੇਰਾ ਮੇਰਾ ਨਾਮ ਐਕ੍ਰਿਸ਼ ਸਿੰਘ ਕਿਹੜਾ ਸਕੂਲ ਹੈ ਤੇਰਾ ਜੀਐਸ ਬॉयਸ ਡੇਰਾ ਬਾਬਾ ਨਾਨਕ ਕਿੰਵੀਂ ਚ ਪੜਦੇ ਹੋ 10ਵੀਂ ਚ ਇਹ ਤਾਂ ਅਜੀ ਕੋਈ ਤੋਂ ਜਿਹੜਾ ਬਣਾਇਆ ਹੈ ਤੁਹਾਡੇ ਸਕੂਲ ਦੇ ਕਿ ਕਿੰਦਾ ਲੱਗਦਾ ਤੁਹਾਨੂੰ ਸਰ ਬਹੁਤ ਵਧੀਆ ਬਾਬਾ ਰਜਿੰਦਰ 베ਦੀ ਜੀਾਂ ਦਾ ਬਹੁਤ ਵਧੀਆ ਗਿਫਟ ਮਿਲਿਆ ਰਿਟੋਰੀਅਮ ਇਹਨਾਂ ਸਰ ਸਾਡੇ ਕੰਪੀਟੀਸ਼ਨ ਨਾਲ ਸਾਡਾ ਕੰਫੀਡੈਂਸ ਵਧੇਗਾ ਸਰ ਇਹ ਮਤਲਬ ਕਿ ਬਹੁਤ ਵਧੀਆ ਬਣਾਇਆ ਹੈ ਕਿ ਬੱਚਿਆਂ ਦੇ ਵਿੱਚ ਜਾਗਰੂਤਾ ਆਏਗੀ ਇੱਥੇ ਸਰ ਵੱਖਰੀ ਵੱਖਰੀ ਫੈਸਟੀਵਲ ਹੋਣਗੇ ਸੌਨ ਸਿਸਟਮ ਸਭ ਕੁਝ ਲਗਾਇਆ ਗਿਆ ਹੈ ਹਾਂ ਜੀ ਸਰ ਬਹੁਤ ਵਧੀਆ ਸੌਨ ਸਿਸਟਮ ਲਾਇਆ ਗਿਆ ਹੈ ਚੇਅਰਸ ਲਾਈ ਗਏ ਹਨ ਸਰ ਵਾਵੇ ਖਰਚਾ ਕੀਤਾ ਬਾਬਾ ਰਜਿੰਦਰ ਜੀ ਬੱਚਿਆਂ ਦੇ ਵੀ ਸਾਹ ਹਾਂ ਜੀ ਬੱਚਿਆਂ 'ਚ ਬਹੁਤ ਉਤਸ਼ਾਹ ਹੈ ਬੜੇ ਚਾਹ ਨਾਲ ਹੁਣ ਸਰ ਕੰਪੀਟੀਸ਼ਨ 'ਚ ਭਾਗ ਲੈਣਗੇ ਮੈਡਮ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਹਮਦਾਨ ਬਰਾਣਾ ਸਿਮਰ ਮੈਡਮ ਅੱਜ ਜਿਹੜਾ ਪ੍ਰੋਗਰਾਮ ਇੱਥੇ ਹੋ ਰਿਹਾ ਉਹਦੇ ਬਾਰੇ ਦੱਸ ਦਿਓ ਹਾਂਜੀ ਮੈਂ ਇਹ ਤੋਰ ਵਜਣ ਲੱਪਣਾ ਨਾ ਢੋਰ ਬੰਦਾ ਤੋਰ ਚਲਾ ਸਿੱਖਿਆ ਸਮਝ ਨਹੀਂ ਤਾ ਅਸੀਂ ਕਰ ਰਹੀ ਹੈ ਇਸ ਸਟੇਟ ਦੇ ਵਿੱਚ ਇਹ ਇਹ ਜਿਹੜਾ ਪ੍ਰੋਗਰਾਮ ਚੱਲ ਰਿਹਾ ਇਹ ਇੱਕ ਬਹੁਤ ਅਗਾ ਵਧੂ ਕਦਮ ਹੈ ਜਿੱਥੇ ਕਿ ਸਾਡੀ ਜਿਹੜੀ ਬਹੁਤ ਵਧੀਆ ਇੱਕ ਬਾਂਡਿੰਗ ਸਮਾਜ ਦੀ ਤੇ এডਿਕੇਸ਼ਨ ਦੇ এডਿਕੇਸ਼ਨ ਦੇ ਵਿੱਚ ਬਹੁਤ ਬੜੀ ਯੋਗਦਾਨ ਹੈ ਉਹਦਾ ਇੱਕ ਜੋ ਬਹੁਤ ਵਧੀਆ ਮੁੰਨਾ ਇੱਕ ਤੇ ਸਾਹਮਣੇ ਪੇਸ਼ ਹੋਇਆ ਹੈ ਇਸ ਦੇ ਨਾਲ ਸਾਰੇ ਹੀ ਸਤਾਜ ਨੂੰ ਸਾਰੇ ਜ਼ਿਲ੍ਹੇ ਨੂੰ ਹੀ ਸੇਧ ਮਿਲੇਗੀ ਜਿੱਦਾਂ ਬਾਬਾ ਜੀ ਨੇ ਇਹ ਯੋਗਦਾਨ ਦਿੱਤਾ ਇਹਦੇ ਵਿੱਚ ਐ ਸਪੈਸ਼ਲ ਡਿਪਾਰਟਮੈਂਟ ਦੇ ਨਾਲ ਕੇ ਚਲ ਕੇ ਬੱਚਿਆਂ ਨੇ ਜੋ ਦੇਣ ਦਿੱਤੀ ਹੈ ਇਹ ਇੱਕ ਬਹੁਤ ਹੀ ਵਧੀਆ ਤੇ ਅਹਿਮ ਕਦਮ ਹੈ ਔਰ ਇਸ ਤੋਂ ਵਧੀਆ ਸਮਾਜ ਦਾ ਕੋਈ ਹੋਰ ਵਧੀਆ ਕੰਮ ਨਹੀਂ ਸਕਦਾ ਜਿੱਥੇ ਅਸੀਂ ਛੋਟੇ-ਛੋਟੇ ਬੱਚਿਆਂ ਦੇ ਲਈ ਇੰਨਾ ਵਧੀਆ ਵਰਕ ਕੀਤਾ ਕਿ ਉਹਨਾਂ ਦੇ ਬੈਠਣ ਨੂੰ ਜਗ੍ਹਾ ਦਿੱਤਾ ਕਿ ਬੱਚੇ ਆਪਣੀ ਪਰਫਾਰਮੈਂਸ ਦੇ ਸਕਦੇ ਆ ਆਪਣੀ ਕਲਾ ਦਿਖਾ ਸਕਦੇ ਆ ਔਰ ਬੱਚੇ ਦੇ ਅੰਦਰ ਦਾ ਜੋ ਰੂਹ ਦੇ ਅੰਦਰ ਜੋ ਕੁਮਾਦਵਾ ਦਾ ਨਵਾਸ ਹੈ ਉਹਦੇ ਵਿੱਚ ਜੋ ਕਲਾਮਾਂ ਨੇ ਹਰ ਤਰ੍ਹਾਂ ਦੀ ਕਲਾ ਦਿਖਾ ਕਰਕੇ ਬੱਚੇ ਸਮਾਜ ਦਾ ਇੱਕ ਵਧੀਆ ਅੰਗ ਬਣ ਸਕਦੇ ਆ। ਉਹ ਇੱਕ ਸਟੇਜ ਦੇਣਾ ਬੱਚਿਆਂ ਕਿ ਜਿੱਥੇ ਉਹ ਆਪਣੀ ਸ਼ਖਸੀਅਤ ਨੂੰ ਉਭਾਰ ਕੇ ਅੱਗੇ ਲਿਆ ਸਕਣ ਜਿੱਥੇ ਜੋ ਕਿ ਸਾਡਾ ਇੱਕ ਮੇਨ ਪਰਪਸ ਹੁੰਦਾ ਜਿੱਥੇ ਬੱਚ ਦਾ ਸਭ ਤੋਂ ਮੁੱਖੀ ਉਦਾਸ ਕਿੰਨੇ ਉਹਦੇ ਵਿੱਚ ਜਿਹੜਾ ਕੋਈ योगदान है वो प्रिंसिपल साहब दा और आग्रम जीजी दा और बाकी दा जो आपसे कोऑर्डिनेशन है उसका भी सलाम करते हैं और जे कोशिश कर रहे हैं कि ਸਾਡੇ ਜਿੰਦਾ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੀ ਸਖਸ਼ੀਰਤਾ ਗਿਆਨ ਜਿਹਦੇ ਨਾਲ ਸਾਡੇ ਸਕੂਲਾਂ ਦਾ ਸਾਡੇ ਬੱਚਿਆਂ ਦਾ ਜਿਹੜਾ ਹੈਗਾ ਸਾਹ ਮਦੇ ਤੇ ਸਾਡੇ ਬੱਚਿਆਂ ਦੀ ਜਿਹੜੀ ਕਲਾ ਹੈ ਉਹ ਕਿਵੇਂ ਬੱਚੇ ਦਾ ਜੀਵਨ ਜਿਹੜਾ ਹੈਗਾ ਸੁਨਾਨਾ ਪੜਦਾ ਹੋਇਆ ਮਾਰ ਦੇ ਵਿੱਚ ਕਿ ਇਹ ਰੋ ਆਪਣਾ ਅਧਾਰ ਕਰਕੇ ਸਾਡਾ ਸਮਾਜ ਤੇ ਸਾਡੀ ਧਰਤੀ ਜਿਹੜੀ ਹੈਗੀ ਹੈ ਜੋ ਸਾਡੇ ਗੁਰੂਆਂ ਨੇ ਪਿਰਤਾ ਪਾਈਆਂ ਸੀ ਜਾਂ ਜੋ ਸਾਡੀ ਸਰਕਾਰ ਦੀ ਇੱਛਾ ਹੈ ਕਿ ਸਾਡੇ ਬੱਚੇ ਕੇ ਬੰਦ ਉਹ ਸਾਰੇ ਸਾਡੇ ਸੁਪਨੇ ਸਾਕਾਰ ਹੋ ਸਕਣਗੇ ਤਾਂ ਹੀ ਜੇਕਰ ਇਹੋ ਜਿਹੇ ਐਗਜ਼ਾਮਪਲਸ ਅਸੀਂ ਸਮਾਜ ਦੇ ਅੱਗੇ ਲੈ ਕਰਕੇ ਆਈਏ ਜਿਹੜੀਆਂ ਕਿ ਇਸ ਖੂਨ ਦੇ ਵਿੱਚ ਜਿਵੇਂ ਦਿਖਾਈਆਂ ਹੈਗੀਆਂ ਤੇ ਇਹਦੇ ਨਾਲ ਸਾਡੇ ਸਾਰੇ ਹੀ ਸਮਾਜ ਨੂੰ ਵੀ ਸੇਧ ਮਿਲੇਗੀ ਇਹਨਾਂ ਅਪੂਰੇ ਬੱਚੇ ਆ ਗਾ ਵਦਨਗੇ ਹੋਰ ਬਹੁਤ ਬੱਚਾ ਨੇ ਕੰਸੀ ਆ ਗਾ ਵਦਨ ਅੱਜ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਖੇ ਡੇਰਾ ਬਾਬਾ ਨਾਨਕ ਚ ਅੱਜ ਜਿਹੜੇ ਬਾਬਾ ਜਿੰਦਰ ਸਿੰਘ ਜੀ ਬੇਦੀ ਜਿਨ੍ਹਾਂ ਦੇ ਉਦਵੰਦ ਸਤਕਾ ਆਡੋ ਟੋਰੀਅਮ ਬਣਿਆ ਉਹਦਾ ਅੱਜ ਇੱਕ ਘਾਟਨ ਸੀਗਾ ਸਮਰੋਹ ਸੀਗਾ ਉਹਦੇ ਸਬੰਧ ਚ ਮੈਨੂੰ ਵੀ ਬੁਲਾਇਆ ਗਿਆ ਤਾਂ ਮੈਨੂੰ ਬੜਾ ਚੰਗਾ ਲੱਗਾ ਕਿ ਪ੍ਰਾਈਵੇਟ ਸਕੂਲਾਂ 'ਚ ਤੇ ਐਡੀਟੋਰੀਆ ਬਣਦੇ ਦੇਖੇ ਨੇ ਪਰ ਸਰਕਾਰੀ ਸਕੂਲ 'ਚ ਐਡੀਟੋਰੀਅਮ ਬਣਨਾ ਬੜੀ ਵੱਡੀ ਗੱਲ ਹੈ। ਡੇਰਾ ਬਾਬਾ ਨਾਨਕ 'ਚ ਤੂਜਾ ਜਿਹੜਾ ਐਡੀਟੋਰੀਅਮ ਜਿਹੜਾ ਉਹ ਬਣਿਆ ਇਹ ਸਿਰ ਬਾਬਾ ਜਿੰਦਰ ਸਿੰਘ ਜੀ ਬੇਦੀ ਜਿਨ੍ਹਾਂ ਦੇ ਉਦਮਾ ਸਰਕਾਰ ਆ ਇਹ ਬਣ ਕੇ ਤਿਆਰ ਹੋਇਆ ਤੇ ਬੱਚਿਆਂ ਨੂੰ ਸਕੂਲ ਦੇ ਬੱਚਿਆਂ ਨੂੰ ਇਹ ਐਡੀਟੋਰੀਅਮ ਮਿਲਿਆ। ਤੋ ਬੱਚਿਆਂ ਨੂੰ ਵੀ ਫੀਲਿੰਗ ਹੋਈ ਆ ਵੀ ਇੱਕ ਵਧੀਆ ਸਕੂਲ ਵਾਂਗੂ ਜਿੱਤਾ ਇੱਥੇ ਵੀ ਆਡੀਟਰੀਅਮ ਬਣਾਇਆ ਹੈ ਕੁਰਸੀਆਂ ਉਦਾਂ ਲਗਾਈਆਂ ਨਹੀਂ ਹਰ ਤਰ੍ਹਾਂ ਦਾ ਦੇਖੋ ਆਡੀਟਰੀਅਮ ਦਾ ਮਤਲਬ ਇਹ ਹੈ ਕਿ ਫੀਲਿੰਗ ਵਧੀਆ ਹੋਣੀ ਚਾਹੀਦੀ ਬੱਚਿਆਂ ਨੂੰ ਮਹਿਸੂਸ ਹੋਣਾ ਚਾਹੀਦਾ ਤਾਂ ਮੇਰੇ ਖਿਆਲ ਵੀ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਆ ਜਿਹੜੇ ਸਾਡੇ ਮੁੱਖ ਮੰਤਰੀ ਸਰਦਾਰ ਪ੍ਰਗਨ ਸਿੰਘ ਮਾਨ ਨੇ ਉਹਨਾਂ ਦਾ ਵੀ ਸਕੂਲਾਂ ਪ੍ਰਤੀ ਤਾਂ ਹੈਲਥ ਪ੍ਰਤੀ ਜਿਹੜਾ ਸਰਕਾਰ ਦਾ ਸਾਡਾ ਮੇਨ ਅਜੰਡਾ ਹੈ ਤਾਂ ਮੈਨੂੰ ਲੱਗਦਾ ਉਹ ਇੱਕ ਦਿਨ ਦੂਰ ਨਹੀਂ ਹੋਣਗੇ ਜਦੋਂ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਤੋਂ ਅੱਗੇ ਨਿਕਲ ਜਾਣਗੇ ਸਰ ਅੱਜਕੱਲ ਬੱਚਿਆਂ ਨੂੰ ਸੰਦੇਸ਼ ਦੇ ਰਿਹਾ ਮੈਂ ਬੱਚਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਮੈਂ ਬੱਚਿਆਂ ਦੇ ਨਾਲ-ਨਾਲ ਮਾਪਿਆਂ ਨੂੰ ਇਹ ਸੰਦੇਸ਼ ਦੰਨਾ ਹੈ ਕਿ ਇੱਕ ਗੱਲ ਦੇਖੋ ਕਿ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਟੀਚਰ ਲੱਗੇ ਨੇ ਉਹਨਾਂ ਦੀ ਕੁਆਲੀਫਿਕੇਸ਼ਨ ਤੇ ਸਰਕਾਰੀ ਸਕੂਲ ਦੇ ਜਿਹੜੇ ਟੀਚਰ ਨੇ ਉਹਨਾਂ ਦੀ ਜਿਹੜੀ ਕੁਆਲੀਫਿਕੇਸ਼ਨ ਆ ਉਹਨਾਂ ਦਾ ਕੰਪੈਰੀਸ਼ਨ ਕਰੋ ਇਹਨਾਂ ਤੇ ਏਡੇ ਵਧੀਆ ਟੀਚਰ ਨੇ ਸਰਕਾਰੀ ਸਕੂਲਾਂ 'ਚ ਇਸ ਕਰਕੇ ਜੇ ਟੀਚਰ ਵਧੀਆ ਤੇ এডੂਕੇਸ਼ਨ ਆਟੋਮੈਟਿਕਲੀ ਵਧੀਆ ਹੋਣੀ ਚਾਹੀਦੀ ਹੈ ਇਸ ਕਰਕੇ ਬੱਚਾਂ ਨੂੰ ਸੰਦੇਸ਼ ਹੈ ਕਿ ਇਹ ਹੀ ਕਿ ਤੁਸੀਂ ਵੱਧ ਵੱਧ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਲਓ ਉਹਦੇ ਨਾਲ ਤੁਹਾਡੇ ਮਾਪਿਆਂ ਦਾ ਜਿਹੜਾ ਖਰਚਾ ਹੈ ਉਹ ਵੀ ਘਟਦਾ ਹੈ ਬਸਤ ਵੀ ਹੁੰਦੀ ਹੈ ਐਜੂਕੇਸ਼ਨ ਵਧੀਆ ਤੁਹਾਨੂੰ ਸਰਕਾਰੀ ਸਕੂਲ 'ਚ ਮਿਲੇਗੀ ਵਾਹਿਗੁਰੂ ਜੀ ਖਾਸਾ ਮੈਂ ਸਕੂਲ ਦਾ ਸਟੂਡੈਂਟ ਹਾਂ 57 ਸਾਲ ਦੀ ਮੈਂ ਇੱਥੋਂ میٹرਕ ਕੀਤੀ ਸੀ ਤੇ ਮੈਨੂੰ میٹرਕ ਕੀਤਾ ਇੱਥੋਂ ਤਕਰੀਬਨ 6 ਸਾਲ ਹੋ ਗਏ ਐ ਪਰ ਮੈਨੂੰ ਇਹ ਸਕੂਲ ਨਾਲ ਬਹੁਤ ਲਗਾ ਹੈ। ਪਿਆਰ, ਕੁਇਤ ਹੋਈ ਸਭ ਕੁਝ ਅਸੀਂ ਅਹਿਸਾਸ ਕੀਤਾ। ਦੂਸਰਾ ਇਹ ਸਕੂਲ ਦੇ ਐਸਵੇ ਜੋ ਪ੍ਰਿੰਸੀਪਲ ਨੇ ਵਿਕ੍ਰਮਜੀਤ ਸਿੰਘ ਚਾਲ ਉਹਨਾਂ ਸਾਨੂੰ ਬਹੁਤ ਸਹਿਯੋਗ ਦਿੱਤਾ। ਇਹਨਾਂ ਕੋ ਸਹਿਯੋਗ ਦਿੱਤਾ ਕਿ ਮੈਂ ਕਹਿ ਨਹੀਂ ਸਕਦਾ ਉਹਨਾਂ ਸਾਰਾ ਮੇਰੇ ਨਾਲ ਪੂਰੇ ਮੋਢੇ ਨਾਲ ਬੋਢਾ ਲਾ ਕੇ ਸਾਰਾ ਕੰਮ ਕਰਵਾਇਆ। ਤੇ ਮੈਂ ਉਹਨਾਂ ਦਾ ਆਪਣੇ ਦਿਲੋਂ ਧੰਨਵਾਦ ਕਰਨਾ ਤੇ ਬਾਕੀ ਦੂਸਰਾ ਜਿਹੜੇ ਬੱਚੇ ਇੱਥੇ ਪੜ੍ਹਦੇ ਨੇ ਉਹਨਾਂ ਨੂੰ ਸਿੱਖਿਆ ਦੇਣੇ ਆ ਕਿ ਨਸ਼ੇ ਛੱਡ ਕੇ ਸਾਰੇ ਕਾਫੇ ਆਪਣੇ ਪੜਾਈ ਵੱਲ ਖਿਆਲ ਕਰਨ ਕੋਈ ਬੱਚਾ ਪੜਨ ਲਈ ਜਿਸਕੇ ਨੂੰ ਜ਼ਰੂਰਤ ਹੈ ਅਸੀਂ ਉਹਦੀ ਜ਼ਰੂਰਤ ਵੀ ਪੂਰੀ ਕਰਾਂਗੇ ਬੇਟਾ ਪੈਸੇ ਦੀ ਜਿਹੜੀ ਗੱਲ ਹੈ ਨਾ ਉਹ ਨਾ ਕਰੋ ਮੈਂ ਇਸ ਪੈਸੇ ਨਾਲ ਕਦੀ ਪਿਆਰ ਨਹੀਂ ਕੀਤਾ ਤੇ ਨਾ ਮੈਂ ਕਦੀ ਕਿਸੇ ਨੂੰ ਦੱਸਿਆ ਮੈਂ ਕੀ ਖਰਚ ਕੀਤਾ ਤੇ ਕੀ ਕੀਤਾ ਨਾ ਹੀ ਮੇਰੇ ਬੱਚਿਆਂ ਨੇ ਕਦੀ ਪੁੱਛਿਆ ਪਪਾ ਕੀ ਤੋਸਾ ਖਤ ਕੀਤਾ ਤੇ ਕੀ ਨਹੀਂ ਕੀਤਾ ਤੇ ਨਾਮ ਕਦੇ ਕਿਸੇ ਕੋ ਮੰਗਿਆ ਮੈਨੂੰ ਆਪਣੇ ਆਪ ਹੀ ਸਭ ਕੁਝ ਦੇਈ ਦਿੰਦੇ ਆ ਮੈਨੂੰ ਨਹੀਂ ਕੋਈ ਗੱਲ ਆਪਰ ਦਬੋਲ ਸਮਾਸੀ ਗੇ ਨੂੰ ਕੀ ਅਪੀਲ ਕਰਨੀ ਚਾਹੋ ਮੈਂ ਅਪੀਲ ਕਰਨੀ ਚਾਹਨਾ ਕਿ ਬੱਚੇ ਪੜਨ ਸਟਾਫ ਜਿਹੜਾ ਪੜਾਏ ਬੱਚੇ ਜਿਹੜੇ ਨੇ ਐਜੂਕੇਸ਼ਨ ਜਿਸ ਕੋਮ ਦੀ ਐਜੂਕੇਸ਼ਨ ਹੀ ਨਹੀਂ ਹੁੰਦੀ ਉਹ ਕੋ ਮਤਰੱਕੀ ਨਹੀਂ ਕਰਦੀਆਂ ਸਭ ਤੋਂ ਵੱਡੀ ਗੱਲ ਅਸੀਂ ਪੰਜਾਬੀ ਆ ਅਸੀਂ ਤੇ ਤੁਹਾਨੂੰ ਸਾਰੀਆਂ ਸਹੂਲਤਾਂ ਦੇਵਾਂਗੇ ਜਿਹੜੀਆਂ ਤੁਹਾਨੂੰ ਚਾਹੀਦੀਆਂ ਤੇ ਹੋਰ ਵੀ ਦੇਵਾਂਗੇ ਸਹੂਲਤਾਂ ਦੇਵਾਂਗੇ ਮੇਰੀ ਇੱਛਾ ਸੀ ਕਿ ਮੈਂ ਸਕੂਲ ਨੂੰ ਵੀ ਖੁੱਲੀ ਏਸੀ ਕਰਵਾਵਾਂ ਜਿਸ ਤਰ੍ਹਾਂ ਕਿ ਉਹ ਆਪਣੇ ਲੜਕੀਆਂ ਦਾ ਸਕੂਲ ਕਰਾਇਆ ਪਰ ਉਹ ਤਾਂ ਮਨਕ ਸੁਯੋਗ ਨਹੀਂ ਸੀ ਮਿਲਿਆ ਹੁਣ ਇਸ ਤੋਂ ਮੇਰੀ ਅਖਾਸ਼ ਅਗਲੀ ਕਿ ਸਕੂਲ ਨੂੰ ਅਗਲੇ ਸਾਲ ਤੋਂ ਪੂਰਾ ਏਸੀ ਕਰਵਾਈਏ ਕਿ ਪੂਰਾ ਸਕੂਲ ਏਸੀ ਹੋਵੇ ਤੇ ਸਾਰੀ ਇੱਥੇ ਜਿਹੜੀ ਹਰ ਬੱਚੇ ਨੂੰ ਹਰ ਸਹੂਲਤ ਹੋਵੇ ਤੇ ਉਹ ਸੂਤ ਰਹੀਏ ਠੀਕ